ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਅੱਜ ਮਾਛੀਵਾੜਾ ਸਾਹਿਬ ਤੋਂ ਤਕਰੀਬਨ ਤਿੰਨ ਕਿਲੋਮੀਟਰ ਰਾਹੋਂ ਰੋਡ ਤੇ ਇੱਕ ਖੌਫਨਾਕ ਮੰਜ਼ਰ ਦੇਖਣ ਨੂੰ ਮਿਲਿਆ, ਜਿਸ ਵਿੱਚ ਇੱਕ ਪ੍ਰਾਈਵੇਟ ਹਸਪੀਟਲ ਦੀ ਐਂਬੂਲੈਂਸ ਅਤੇ ਇੱਕ ਫੋਰਚੂਨਰ ਗੱਡੀ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ। ਇਸ ਵਿੱਚ ਐਂਬੂਲੈਂਸ ਦੇ ਵਿੱਚ ਤਕਰੀਬਨ ਤਿੰਨ ਤੋਂ ਚਾਰ ਪੇਸ਼ੈਂਟ ਸਨ, ਜਿਨ੍ਹਾਂ ਦੇ ਗੰਭੀਰ ਸੱਟਾਂ ਲੱਗੀਆਂ ਅਤੇ ਐਂਬੂਲੈਂਸ ਦਾ ਡਰਾਈਵਰ ਅਤੇ ਫੋਰਚੂਨਰ ਦਾ ਡਰਾਈਵਰ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ। ਮੌਕੇ ਤੇ ਪਹੁੰਚ ਕੇ ਲੋਕਾਂ ਨੇ ਜ਼ਖਮੀਆਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਅਤੇ ਮੌਕੇ ਤੇ ਪਹੁੰਚੀ ਮੌ- ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਵੀ ਮਰੀਜ਼ਾਂ ਨੂੰ ਐਂਬੂਲੈਂਸਾਂ ਵਿੱਚ ਬੁਲਾ ਕੇ ਸ਼ਿਫਟ ਕਰਕੇ ਹਸਪੀਟਲਾਂ ਦੇ ਵਿੱਚ ਭੇਜਿਆ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਦੋਨਾਂ ਗੱਡੀਆਂ ਦੀ ਆਪਸ ਵਿੱਚ ਭਿਆਨਕ ਟੱਕਰ ਹੋਈ, ਪਰ ਇਸ ਟੱਕਰ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਆਓ ਤੁਹਾਨੂੰ ਦਿਖਾਉਂਦੇ ਹਾਂ Machhiwara News ਤੋਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਮਰੀਜ਼ਾਂ ਨੂੰ ਰਾਹਗੀਰਾਂ ਨੇ ਟਰੈਕਟਰਾਂ ਦੀ ਮਦਦ ਦੇ ਨਾਲ ਗੱਡੀਆਂ ਦੇ ਵਿੱਚੋਂ ਖਿੱਚ ਕੇ ਬਾਹਰ ਕੱਢਿਆ ਅਤੇ ਹੋਰ ਐਂਬੂਲੈਂਸਾਂ ਦੇ ਵਿੱਚ ਇਹਨਾਂ ਨੂੰ ਹਸਪੀਟਲਾਂ ਦੇ ਵਿੱਚ ਪਹੁੰਚਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਪੂਰੀ। ਕੀ ਨਾਮ ਆ ਵੀਰ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ।
ਕੀ ਕੰਮ ਕਰਦੇ ਹੋ?
ਐਂਬੂਲੈਂਸ ਚਲਾਉਂਦਾ ਜੀ।
ਕਿਹੜੇ ਹਸਪੀਟਲ ਦੀ ਆ ਜੀ?
ਆਈ ਵੀ ਵਾਈ।
ਤੇ ਕੀ ਵੀਰ ਜੀ, ਇਹ ਕਿਵੇਂ ਵਾਰ- ਵਾਪਰਿਆ ਜਿਹੜਾ ਹਾਦਸਾ ਹੋਇਆ?
ਮੈਂ ਆਪਣੀ ਸਾਈਡ ਜਾ ਰਿਹਾ ਸੀਗਾ ਜੀ, ਉਧਰੋਂ ਗੱਡੀ ਓਵਰਟੇਕ ਕਰਨ ਲੱਗੀ ਸੀ, ਵਿੱਚ ਲੱਗੀ ਆ।
ਕਿਹੜੀ ਗੱਡੀ ਸੀਗੀ ਜੀ?
ਫੋਰਚੂਨਰ ਹੈ ਜੀ।
ਤੁਸੀਂ ਕਿਹੜੇ ਹਸਪੀਟਲ ਤੋਂ ਪੇਸ਼ੈਂਟ ਲੈ ਕੇ ਆਏ ਸੀ?
ਮੈਂ ਜੀ ਥੱਲਿਓਂ ਲੈ ਕੇ ਆਇਆ ਸੀਗਾ, ਐਮ ਆਰ I ਕਰਾਉਣ ਲਈ ਆਇਆ ਸੀਗਾ।
ਕਿੱਥੇ ਲੈ ਕੇ ਚੱਲੇ ਸੀ?
ਹੁਸ਼ਿਆਰਪੁਰ ਲੈ ਕੇ ਜਾ।
ਹੁਸ਼ਿਆਰਪੁਰ ਲੈ ਕੇ ਚੱਲੇ ਸੀ। ਅੱਛਾ, ਗੱਡੀ ਵੱਜੀ ਆ ਵਿੱਚ।
ਲੈ ਕੇ ਆ
ਆ ਰਹੇ ਆ ਵੀਰੇ, ਆਈਵੀਵਾਈ ਖੰਨਾ ਹਸਪੀਟਲ ਦੀ ਗੱਡੀ ਆ। ਪੇਸ਼ੈਂਟ ਐਮ ਆਰ I ਕਰਵਾਉਣ ਲਈ ਹੁਸ਼ਿਆਰਪੁਰ ਲੈ ਗਏ ਸੀ, ਉਹ ਤੋਂ ਕਰਵਾ ਕੇ ਆ ਰਹੇ ਸੀ ਵਾਪਸ।
ਅੱਛਾ ਜੀ।
ਉਹ ਗੱਡੀ ਵਾਲਾ ਅਸੀਂ ਆਪਣੀ ਸਾਈਡ ਜਾ ਰਹੇ ਸੀਗੇ, ਓਵਰਟੇਕ ਕਰ ਰਿਹਾ ਸੀਗਾ, ਤੇਜ਼ ਆਉਂਦਾ ਸੀ।
ਕਿਹੜੀ ਗੱਡੀ ਵਾਲਾ ਸੀ ਵੀਰ ਜੀ?
ਫੋਰਚੂਨਰ।
ਫੋਰਚੂਨਰ ਸੀ। ਤੁਹਾਡੀ ਗੱਡੀ ਦੇ ਵਿੱਚ ਜਿਹੜੇ ਪੇਸ਼ੈਂਟ ਨੇ, ਕਿਸੇ ਦਾ ਕੋਈ ਸੱਟ ਫੇਟ, ਕਿਸੇ ਦੇ ਕੀ ਬਾਤ?
ਨਹੀਂ, ਬਚਾ ਰਹਿ ਗਿਆ ਪੇਸ਼ੈਂਟ ਦਾ।
ਤੁਹਾਡੇ ਵੀ ਲੱਗੀਆਂ ਸੱਟਾਂ ਜੀ?
ਆਹ ਦੇ ਵੀਰੇ ਲੱਗੀ ਮੂੰਹ ਤੇ ਵੀ ਯਾਰ, ਸਾਰਿਆਂ ਦੇ ਲੱਗੀ ਆ। ਡਰਾਈਵਰ ਵੀ ਕੱਢ ਕੇ ਟਾਕੀ ਭੰਨਿਆ ਸ਼ੀਸ਼ਾ ਯਾਰ ਮੂੰਹ ਦਾ।
ਡਰਾਈਵਰ ਦਾ ਬਚਾਅ ਹੋ ਗਿਆ ਵੀਰ ਜੀ?
ਹਜੇ ਤੱਕ ਤਾਂ ਬਚਾ ਵੀਰੇ ਯਾਰ।
ਤੇ ਜਾਣੀ ਕਿ ਜਿਹੜੇ ਤੁਹਾਡੇ ਪੇਸ਼ੈਂਟ ਸੀ ਉਹ ਕਿੱਦਾਂ ਜੀ, ਉਹ ਠੀਕ ਹੈ ਜੀ?
ਪੇਸ਼ੈਂਟ ਅਜੇ ਫਿਲਹਾਲ ਤਾਂ ਠੀਕ ਨੇ ਵੀਰੇ, ਅਜੇ ਲੈ ਕੇ ਜਾ ਰਹੇ ਆ, ਠੀਕ ਹੈ, ਠੀਕ ਠਾਕ ਹੀ ਨੇ ਵੀਰੇ।
ਪ- ਪਹੁੰਚਿਆ ਕੋਈ ਪੁਲਿਸ ਵਾਲਾ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਜੀ?
ਪੁਲਿਸ ਪਹੁੰਚੀ ਸੀਗੀ ਵੀਰੇ, ਹਜੇ ਮੈਨੂੰ ਇੱਥੇ ਫਿਲਹਾਲ ਤਾਂ ਯਾਰ ਕੋਈ ਦੇਖਦਾ ਨਹੀਂ ਹੈਗਾ। ਸਾਰੇ ਬੰਦੇ ਖੜੇ ਆ ਚੀਜ਼ ਦੇ ਗਵਾਹ ਯਾਰ।
ਠੀਕ ਠੀਕ ਹੈ। ਕਿਵੇਂ ਵੀਰੇ ਹੋਇਆ ਇਹ ਐਕਸੀਡੈਂਟ, ਕਿਵੇਂ ਹੋਇਆ?
ਸੱਠ ਸੱਤਰ ਮੈਂ ਆ ਰਿਹਾ ਸੀ ਪੰਜਾਹ ਸੱਠ ਤੇ।
ਅੱਛਾ ਜੀ।
ਸੱਠ ਤੇ ਗੱਡੀ ਦੂਜੀ ਐਂਬੂਲੈਂਸ ਆ ਰਹੀ, ਵਿੱਚ ਗੱਡੀ ਵਾਲਾ ਕੱਟ ਮਾਰ ਕੇ ਗੱਡੀ ਲੰਘ ਕੇ ਪਤਾ ਨਹੀਂ ਲੱਗਾ। ਚੱਲ ਅੱਜ ਲਈ ਫਿਰ ਦਵਾਈ ਲੈ।
ਤੇ ਤੁਹਾਡੇ ਕਿਸੇ ਬੰਦੇ ਸੱਟਾਂ ਸੁੱਟਾਂ ਲੱਗੀਆਂ ਵੀਰੇ? ਇਹ ਜਦੋਂ ਇਹ ਐਕਸੀਡੈਂਟ ਹੋਇਆ ਜੀ, ਤੁਸੀਂ ਉਹਦੇ ਕੋਲ ਸੀਗੇ ਜੀ, ਮੌਜੂਦ ਸੀਗੇ?
ਹਾਂਜੀ ਹਾਂਜੀ, ਕੋਲ ਸੀਗੇ।
ਕਿ- ਕਿਵੇਂ ਵਾਪਰਿਆ ਜੀ ਬੜਾ ਹਾਦਸਾ, ਦੱਸ ਸਕਦੇ ਹੋ?
ਅਸੀਂ ਇੱਥੇ ਕੋਲ ਖੜੇ ਸੀਗੇ ਜੀ, ਇਧਰੋਂ ਆਈ ਗੱਡੀ, ਇੱਕ ਇਧਰੋਂ ਆਈ, ਆਪਸ ਵਿੱਚ ਟਕਰਾ ਗਈਆਂ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਬਿਜਲੀ ਬੋਰਡ 'ਚ ਕਰਦੇ ਸੀ ਅਸੀਂ।
ਉਰੇ ਕੰਮ ਕਰ ਰਹੇ ਸੀ ਤੁਸੀਂ?
ਹਾਂਜੀ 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 ਹਾਂਜੀ, ਲਾਈਨ ਚਲਾਉਣ ਲੱਗੇ ਹੋਏ ਸੀਗੇ ਜੀ।
ਜਦੋਂ ਇਹ ਗੱਡੀਆਂ ਟਕਰਾਈਆਂ ਜੀ, ਕਿਹਦੀ ਗੱਡੀ ਦੀ ਗਲਤੀ ਮੰਨੀ ਜਾ ਸਕਦੀ ਹੈ, ਦੱਸ ਦਿਓ ਵੀ ਐਂਬੂਲੈਂਸ ਵਾਲੇ ਦੀ ਜਾਂ ਫੋਰਚੂਨਰ?
ਸਾਨੂੰ ਪਤਾ ਨਹੀਂ ਹੈਗਾ ਜੀ, ਅਸੀਂ ਤਾਂ ਕੰਮ ਕਰ ਰਹੇ ਸੀ, ਜਦ ਗੱਡੀਆਂ ਟਕਰਾ ਗਈਆਂ ਉਸ ਤੋਂ ਬਾਅਦ 'ਚ ਸਾਨੂੰ ਪਤਾ ਲੱਗਿਆ। ਇਹ ਤਾਂ ਜਿਹੜੇ ਭੱਜ ਕੇ ਆਏ ਕੋਲੇ ਜੀ ਇਹਨਾਂ ਦੀ ਹੈਲਪ ਕਰਨ ਵਾਸਤੇ।
ਕੱਢਿਆ ਵਿੱਚੋਂ ਪੇਸ਼ੈਂਟ ਕੱਢਿਆ ਜੀ ਵਿੱਚੋਂ?
ਪਤਾ ਨਹੀਂ ਲੱਗਿਆ। ਹਾਂਜੀ ਹਾਂਜੀ ਹਾਂਜੀ, ਪੇਸ਼ੈਂਟ ਵਿੱਚੋਂ ਕੱਢਿਆ।
ਕਿੱਦਾਂ ਪੇਸ਼ੈਂਟ ਸਾਰੇ ਠੀਕ ਨੇ ਜੀ?
ਹਾਂਜੀ ਹਾਂਜੀ ਹਾਂਜੀ, ਡਰਾਈਵਰ ਕਾਫੀ ਜ਼ਿਆਦਾ ਫਸ ਗਿਆ ਸੀ। ਐਂਬੂਲੈਂਸ ਵਾਲਾ ਜੀ ਟਰੈਕਟਰ ਤੋਂ ਪਾ ਕੇ ਰੱਸਾ ਰੁੱਸਾ ਪਾ ਕੇ ਸਾਡੇ ਕੋਲੇ ਸੀਗਾ, ਉਹਨਾਂ ਮਤਲਬ ਖਿੱਚ ਕੇ ਕੱਢਿਆ ਜੀ ਬਾਹਰ ਵਿੱਚੋਂ, ਗੱਡੀ ਸਾਰੀ ਸਿੱਧੀ ਕਰਕੇ ਜੀ।
ਪੇਸ਼ੈਂਟ ਠੀਕ ਨੇ ਜੀ ਸਾਰੇ?
ਹਾਂਜੀ, ਠੀਕ ਹੈ ਜੀ।
ਅੱਛਾ ਅੱਛਾ, ਠੀਕ ਹੈ, ਧੰਨਵਾਦ। ਹਾਂਜੀ ਸਰ, ਜਿਹੜਾ ਗੱਲਬਾਤ ਹੋਈ ਹੈ ਕਿਵੇਂ ਹੋਈ ਹੈ, ਦੱਸ ਸਕਦੇ ਹੋ ਮਾੜੇ?
ਨਹੀਂ ਜੀ, ਸਾਡੇ ਆਉਣ ਤੋਂ ਪਹਿਲਾਂ ਹੀ ਹੋਇਆ ਸਾਰਾ ਕੁਝ।
ਪੇਸ਼ੈਂਟ ਪਹੁੰਚਾਤਾ ਜੀ ਹਸਪੀਟਲ 'ਚ ਸਰਕਾਰ?
ਐਸਐਚਓ ਸਾਹਿਬ ਆ ਕੇ ਗਏ ਨੇ ਜੀ।
ਅੱਛਾ ਜੀ, ਕਿਹੜੀ ਗਲਤੀ ਦੀ ਗੱਡੀ ਦੀ ਗਲਤੀ?
ਗਲਤੀ ਤਾਂ ਜੇ ਮੌਕੇ ਤੇ ਦੇਖ ਕੇ ਹੀ ਪਤਾ ਲੱਗੂਗਾ ਜੇ ਕੋਈ ਸ- ਦੇਖਿਆ, ਮੌਕੇ ਤੇ ਦੇਖਿਆ ਅਸੀਂ, ਅਜੇ ਕੋਈ ਪਤਾ ਨਹੀਂ ਲੱਗ ਰਿਹਾ।
ਨਹੀਂ, ਮੌਕੇ ਤੇ ਪਹੁੰਚੇ ਸੀ, ਦੇਖਿਆ ਹੀ ਹੋਣਾ ਤੁਸੀਂ।
ਜਦੋਂ ਗੱਡੀਆਂ ਸਾਈਡ ਤੇ ਕਰਾਈਆਂ, ਉਸ ਤੋਂ ਬਾਅਦ ਦੇਖਾਂਗੇ।
ਕਿੰਨੇ ਕੁ ਐਂਬੂਲੈਂਸ ਕਿੱਥੋਂ ਦੀ ਸੀਗੀ ਜੀ, ਪਤਾ ਜੀ ਕੁਛ?
ਐਂਬੂਲੈਂਸ ਬਾਰੇ ਕਿਸੇ ਨੂੰ ਨਹੀਂ ਪਤਾ, ਨਾ ਗੱਡੀ ਬਾਰੇ ਕਿਸੇ ਨੂੰ ਪਤਾ।
ਅੱਛਾ, ਵੀ ਕਿੱਥੇ ਦੇ ਸੀਗੇ ਜੀ?
ਹਾਂ,
ਹਾਂਜੀ,
ਇਹਦੇ ਵਿੱਚ ਦੋ ਮਰੀਜ਼ ਸੀਗੇ।
ਜਿਹੜਾ ਗੱਡੀ ਚਲਾ ਰਿਹਾ ਸੀ ਹੋਰ ਜਣ ਹੋ ਰਹੀ ਨੇ ਮੌਕੇ ਤੇ ਹੈਗੇ ਨੇ?
ਨਹੀਂ ਸਰ, ਨਹੀਂ, ਕੋਈ ਨਹੀਂ, ਸਾਨੂੰ ਬੰਦਾ ਨਹੀਂ ਕੋਈ ਮਿਲਿਆ ਹੈਗਾ।
ਕਿੱਥੇ ਦੀ ਇਹ ਫੋਰਚੂਨਰ ਜੀ?
ਪਤਾ ਨਹੀਂ ਸਰ।
ਤੁਸੀਂ ਕਿਹੜੇ ਥਾਣੇ ਤੋਂ ਜੀ?
ਮੈਂ ਮਾਛੀਵਾੜਾ ਸਾਹਿਬ ਤੋਂ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਐਸਆਈ ਜਗਤਾਰ ਸਿੰਘ।
ਤੁਹਾਨੂੰ thank you.